ਤੇ ਡਾਕੂਮੈਂਟ ਹੈ ਮਿੰਟੂ ਜੀ ਮੇਰੇ ਕੋਲ, ਇਹ ਸਾਂਝਾ ਕਰ ਦਈਏ ਆਪਾਂ ਦੋਸਤਾਂ ਦੇ ਨਾਲ।
ਹਾਂਜੀ ਹਾਂਜੀ,
ਇਹ ਜਿਹੜਾ ਡਾਕੂਮੈਂਟ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਜੁੜਿਆ ਹੋਇਆ ਤੇ ਪ੍ਰਿੰਸੀਪਲ ਜਿਹੜੇ ਹੈ ਉਹਨਾਂ ਦੀਆਂ ਤਰੱਕੀਆਂ ਦੇ ਨਾਲ ਜੁੜਿਆ ਹੋਇਆ ਹੈ।
ਕਾਫੀ ਇੰਟਰਵਿਊ ਵਗੈਰਾ ਵੀ ਚੱਲ ਰਹੀਆਂ ਨੇ ਜੀ।
ਹਾਂਜੀ, ਚੱਲ ਰਹੀਆਂ ਨੇ ਤੇ ਉਹਦੇ ਵਿੱਚ ਇਹ ਡਾਕੂਮੈਂਟ ਦੱਸ ਰਿਹਾ ਕਿ ਜਿਹੜੀਆਂ ਤਰੱਕੀਆਂ ਨੇ ਉਹਦੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਨੇ, ਨਿਯਮਾਂ ਦੀ ਜਿਹੜੀ ਉਲੰਘਣਾ ਹੋਈ ਹੈ, ਜੀ।
ਕਥਿਤ ਦੋਸ਼ ਨੇ।
ਤੇ ਸਰਕਾਰੀ ਰਿਕਾਰਡ ਅਧਿਕਾਰ ਪੱਤਰਾਂ ਤੇ ਲੀਕ ਹੋਏ ਸੰਦੇਸ਼ਾਂ ਦੇ ਆਧਾਰ ਤੇ ਜਿਹੜੀ ਚੀਜ਼ ਹੈ ਉਹਦੇ ਵਿੱਚ ਇੱਕ ਤੇ ਖਾਸ ਇਹ ਕਹਿ ਰਿਹਾ ਕਿ ਜਨਰਲ ਤੇ ਜਿਹੜੇ ਦੂਸਰੇ ਕੋਟੇ ਹੁੰਦੇ ਆ SC, ST, BC, OBC, ਉਹਦੇ 'ਚ ਅੰਕਾਂ ਦੀ ਪ੍ਰਤੀਸ਼ਤਤਾ ਨੂੰ ਲੈ ਕੇ ਕੋਈ ਮਸਲਾ ਹੈ।
ਹਾਂ, ਜਿਹੜੀ ਉਹ ਕਹਿ ਰਹੇ ਆ ਨਾ ਕਿ ਲੀਕੇਜ, ਗੱਲਬਾਤ ਲੀਕੇਜ, ਇਹ ਕਿਸੇ WhatsApp group ਦੀ ਸ਼ਾਇਦ ਜਾਂ ਕੋਈ ਚੈਟ ਦੀ ਗੱਲ ਹੋ ਰਹੀ ਹੈ ਕਿ ਉੱਥੇ ਪਹਿਲਾਂ ਕਿਹਾ ਗਿਆ ਤੇ ਫਿਰ ਉਹ ਤੋਂ ਬਾਅਦ ਉਸੇ ਹੀ ਗੱਲਬਾਤ ਦੇ ਤਹਿਤ ਚੀਜ਼ਾਂ ਜਿਹੜੀਆਂ ਯਾਨੀ ਤਬਦੀਲੀ ਪਾਉਂਦੀਆਂ ਗਈਆਂ, ਸ਼ਰਤਾਂ, ਮਤਲਬ ਕਿ ਫਿਰ ਗੱਲ ਆ ਗਈ ਨਾ ਕਿ ਨਿਯਮਾਂ ਦੇ ਵਿੱਚ ਫਿਰ ਚੇਂਜ ਹੋਇਆ, ਜਿਵੇਂ ਉੱਥੇ ਕਨਵਰਸੇਸ਼ਨ ਦੇ ਵਿੱਚ ਸੀ ਕਥਿਤ ਤੌਰ ਤੇ।
ਜੀ। ਹੂੰ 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 ਜੀ, ਆਹ ਬਿਲਕੁਲ ਇਹੀ ਕਹਿ ਰਹੇ ਨੇ, ਜਿਹੜਾ ਲੀਕ ਹੋਇਆ ਸੰਦੇਸ਼ ਤੁਸੀਂ ਜਿਹਦੀ ਗੱਲ ਕਰ ਰਹੇ ਹੋ ਉਹਦੇ ਵਿੱਚ।
ਹਾਂਜੀ, ਹਾਂ, ਲੀਕ ਹੋਇਆ, ਫਿਰ ਆਪਣੀ ਆਡੀਅੰਸ ਨੂੰ ਪਤਾ ਲੱਗ ਜਾਏਗਾ ਨਾ।
ਹਾਂਜੀ।
ਸੰਦੇਸ਼ ਕੁਝ ਵੀ ਹੁੰਦਾ, ਉਹ ਤਾਂ ਸੰਦੇਸ਼ ਤੇ ਉਹ ਕਹਿੰਦਾ ਕਬੂਤਰ ਜਾ ਜਾ ਪਹਿਲੇ ਪਿਆਰ ਕੀ ਪਹਿਲੀ ਚਿੱਠੀ ਦੇ ਆ, ਹਨਾ, ਸਾਜਨ ਕੋ, ਤਾਂ ਉਹ ਮਤਲਬ ਕਿ ਉਹ ਵੀ ਸੰਦੇਸ਼ ਹੈ।
<laughs> ਜੀ। ਹੂੰ।
ਅੱਜ ਕੱਲ੍ਹ ਸੰਦੇਸ਼ ਵੱਖਰੀ ਕਿਸਮ ਦੇ ਹੁੰਦੇ, E-Mail ਹੈ ਜੀ ਜਾਂ WhatsApp ਹੈ ਜੀ, ਫਲਾਣਾ ਢਮਕਾਣਾ, ਤਾਂ ਸੰਦੇਸ਼ ਇੱਥੋਂ ਵੀ ਹੈ।
ਜੀ ਜੀ, ਬਿਲਕੁਲ ਬਿਲਕੁਲ। ਤੇ ਕੁਛ ਉਹ ਜਿਹੜਾ ਤੁਸੀਂ ਚੇਂਜ ਦੀ ਗੱਲ ਕਰ ਰਹੇ ਹੋ, ਉਹ ਜਿਹੜੇ ਨੋਟੀਫਿਕੇਸ਼ਨ ਹੈ ਕਹਿੰਦੇ ਉਹਦੇ ਵਿੱਚ ਚੇਂਜ ਹੋ ਗਏ, ਉਹ ਅਕੋਰਡਿੰਗਲੀ।
ਹਾਂ ਵੀ ਉਹਦੇ ਅਨੁਸਾਰ ਹੀ ਹੋ ਗਿਆ, ਕਨਵਰਸੇਸ਼ਨ ਦੇ ਅਨੁਸਾਰ ਹੀ ਹੋ ਗਿਆ।
ਹਾਂਜੀ। ਹੂੰ।
ਦੇਖੋ, ਗੱਲ ਇਹ ਆ ਕਿ ਬਈ ਸਾਡੀ ਸਰਕਾਰ ਨੂੰ ਨਾ ਥੋੜਾ ਜਾਗਣਾ ਚਾਹੀਦਾ ਇਸ ਮਾਮਲੇ 'ਚ। ਮੈਂ ਚਲੋ ਤੁਹਾਨੂੰ ਹੁਣ ਇੱਕ ਮੈਂ ਵੀ ਦੱਸ ਦੇਵਾਂ ਗੱਲ, ਕਹਾਣੀ, ਇੰਟਰਸਟਿੰਗ ਕਹਾਣੀ ਆ।
ਜੀ, ਜ਼ਰੂਰ।
PSPCL ਦੇ ਵਿੱਚ ਵੈਸੇ ਤੇ ਕਹਿ ਲਓ ਕਿ ਨਾਨ ਪੰਜਾਬੀਆਂ ਨੂੰ ਨੌਕਰੀ ਮਿਲਣੀ ਕੋਈ ਵੱਡੀ ਗੱਲ ਨਹੀਂ ਹੈਗੀ, ਮਿਲਦੀ ਆ, ਅੱਗੇ ਵੀ ਮਿਲਦੀ ਆ। ਇੱਥੇ ਲਾਈਨਮੈਨ ਭਰਤੀ ਕੀਤੇ ਇਹਨਾਂ ਨੇ, 3000 ਲਾਈਨਮੈਨ ਭਰਤੀ ਕੀਤੇ ਸਨ 2024 ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਮਾਨਸਾ ਦੇ ਵਿੱਚ ਦੋ ਡਿਵੀਜ਼ਨਾਂ ਹਨ ਤੇ ਜਿਹਦੇ ਚ ਤਕਰੀਬਨ 142 ALM ਅਸਿਸਟੈਂਟ ਲਾਈਨਮੈਨ ਹੋਣਗੇ ਸ਼ਾਇਦ, ਲੋਕਲ ਮੁੰਡੇ ਆਏ ਸਨ ਜਿਨ੍ਹਾਂ ਦਾ ਮੈਡੀਕਲ ਤੇ ਸਾਰਾ ਜੋ ਵੀ ਉਹ ਮਤਲਬ ਕਿ ਯੋਗਤਾ ਦੇ ਅਨੁਸਾਰ ਜੋ ਵੀ ਸੀ, ਉਹਨਾਂ ਨੇ ਉਹ ਸਾਰੇ ਪੈਮਾਨਿਆਂ ਤੇ ਖਰੇ ਉਤਰ ਕੇ ਸਾਰਾ ਕੁਝ ਕਰ ਲਿਆ, ਠੀਕ ਹੈ ਜੀ।
ਹੂੰ। ਜੀ।
ਪਰ ਪਹਿਲੀ ਸੂਚੀ ਤੋਂ ਬਾਅਦ ਇੱਕ ਦੂਸਰੀ ਸੂਚੀ ਜਾਰੀ ਹੁੰਦੀ ਆ, ਜਿਹਦੇ ਵਿੱਚ ਕੀ ਆ ਕਿ ਹਰਿਆਣੇ ਚੋਂ ਜਿਹੜੀਆਂ ਕੁਝ ਲੜਕੀਆਂ ਭਰਤੀ ਹੋ ਗਈਆਂ। ਹੁਣ ਹਰਿਆਣਾ ਬੈਲਟ ਤੁਹਾਨੂੰ ਪਤਾ, ਮਾਨਸਾ, ਸਰਦੂਲਗੜ੍ਹ, ਗਾਂਹ ਹਰਿਆਣਾ, ਤੇ ਇਧਰਲੇ ਏਰੀਏ ਚੋਂ ਜਿਹੜੀਆਂ ਭਰਤੀ ਹੋਈਆਂ, ਯਾਨੀ ਜਾਂ ਕਹਿ ਲਓ ਕਿ ਜੋ ਵੀ ਉਮੀਦਵਾਰ ਭਰਤੀ ਹੋਏ, ਦੂਜੀ ਸੂਚੀ ਜਾਰੀ ਕਰਕੇ ਜਿਹੜੇ ਲੋਕਲ ਮੁੰਡੇ ਸਨ ਉਹਨਾਂ ਨੂੰ ਤੇ ਜਲੰਧਰ ਵਾਲੀ ਸਾਈਡ ਸੁੱਟ ਦਿੱਤਾ ਗਿਆ, ਤੇ ਜਿਹੜੇ ਇਦਾਂ ਦੇ ਸੀਗੇ ਬਈ ਬਾਹਰਲੇ ਬਾਹਰਲੇ ਕਹਿ ਲਓ ਜਾਂ ਕਹਿ ਲਓ ਕਿ ਨਾਨ ਪੰਜਾਬੀ ਕਹਿ ਲਓ, ਜਿਹੜੇ ਉਧਰ ਭਰਤੀ ਹੋਏ ਪੰਜਾਬ ਤੋਂ ਨਹੀਂ ਸਨ, ਤਾਂ ਉਹਨਾਂ ਨੂੰ ਇੱਥੇ ਲੋਕਲ ਪੋਸਟਿੰਗ ਦੇ ਦਿੱਤੀ ਗਈ।
ਹੂੰ। ਜੀ ਜੀ ਜੀ, ਹਾਂਜੀ। ਹੂੰ ਹੂੰ। ਬਾਹਰ ਵਾਲੇ। ਹਾਂ ਜੀ। ਹੂੰ
ਇੰਟਰਸਟਿੰਗ ਹੈ ਨਾ ਵੀ ਦੇਖੋ, ਜੈਂਡਰ ਆਧਾਰਿਤ ਨਹੀਂ ਹੋਣਾ ਚਾਹੀਦਾ, ਤੁਸੀਂ ਇਹਦੇ ਤੇ ਕੋਈ ਨੀਤੀ ਲੈ ਕੇ ਆਓ।
ਹੂੰ।
ਚਲੋ ਹੁਣ ਜਦੋਂ ਤੁਸੀਂ ਭਰਤੀ ਵਾਲਾ ਤੇ ਵਰਕਾ ਹੀ ਪਾੜਤਾ ਨਾ, ਕਿ ਬਈ ਬਾਹਰੀ ਭਰਤੀ ਅਸੀਂ ਕੁਝ ਮਾਮਲੇ 'ਚ ਨਹੀਂ ਰੋਕ ਸਕਦੇ।
ਜੀ।
ਇਹ ਤੇ ਖੁਦ ਬਿਆਨ ਦਿੱਤਾ ਹੋਇਆ ਨਾ ਵਿਧਾਨ ਸਭਾ 'ਚ, ਉਦੋਂ ਮੰਤਰੀ ਹੁੰਦੇ ਸਨ ਮੀਤ ਹੇਅਰ ਜੀ।
ਹੂੰ। ਜੀ।
ਠੀਕ ਹੈ, ਚਲੋ ਹੁਣ ਉਹਨੂੰ ਤੁਸੀਂ ਜੇ ਨਹੀਂ ਰੋਕ ਸਕਦੇ ਤਾਂ ਕੋਈ ਆਹ ਪੰਜਾਬੀ ਬੱਚਿਆਂ ਨਾਲ ਤਾਂ ਨਾ ਧੱਕਾ ਕਰੋ। ਠੀਕ ਹੈ, ਉਹ ਬੱਚੀਆਂ ਉਹ ਵੀ ਸਾਡੀਆਂ ਹੀ ਨੇ, ਚਲੋ ਕੋਈ ਗੱਲ ਨਹੀਂ, ਜਦੋਂ ਭਰਤੀ ਹੋ ਗਈਆਂ ਉਹ ਸਾਡੀਆਂ ਹੀ ਨੇ, ਪਰ ਕੋਈ ਨੀਤੀ ਤੇ ਬਣਾਓ ਨਾ ਵੀ ਕਿਸੇ ਨੀਤੀ ਦੇ ਤਹਿਤ ਬਈ ਇੱਕ ਨੂੰ ਤਾਂ ਸਾਰਾ ਹੀ ਸੁੱਖ ਹੈ, ਇੱਕ ਨੂੰ ਸਾਰਾ ਹੀ ਦੁੱਖ ਹੈ।
ਜੀ, ਆਓ। ਬਿਲਕੁਲ। ਜੀ।
ਤਾਂ ਤੁਸੀਂ ਇਹ ਦੇਖੋ ਸਰਕਾਰ 'ਚ ਕੀ ਕੁਝ ਚੱਲਦਾ ਪਿਆ, ਇਹ ਦੇਖਣਾ ਪਊਗਾ।
ਹੂੰ।
ਇਹ ਤਾਂ ਹੁਣ ਤੁਹਾਨੂੰ ਪਤਾ ਸਰ ਇਹਨਾਂ ਦਾ ਉਹੀ ਤੇ ਗੱਲ ਹੈ ਨਾ ਸਾਹਿਬ, ਕਿਸੇ ਪਾਸੇ ਫੰਡੇ ਕੀ ਹੈ ਛੱਡੋ, ਇਹ ਤੇ ਫੰਡਾ ਹੀ ਖਰਾਬ ਹੋਇਆ ਪਿਆ।
ਕਈ ਫੰਡੇ ਨੇ ਇਹਨਾਂ ਚੀਜ਼ਾਂ ਦੇ ਵਿੱਚ ਤੇ। ਹੂੰ। <laughs> ਜੀ।
ਤੇ ਮਾਨ ਸਾਹਿਬ ਨੂੰ ਹੁਣ ਦਰਖਾਸਤ ਕਰਦੇ ਆ ਜਨਾਬ ਕਿ ਭਾਈ ਥੋੜਾ ਜਿਹਾ ਨਾ ਇਧਰਲੇ ਪਾਸੇ ਧਿਆਨ ਦੇ ਲਓ, ਰੱਬ ਦਾ ਵਾਸਤਾ, ਕਿ ਮਤਲਬ ਤੁਸੀਂ ਭਰਤੀ ਕੱਢ ਦਿੰਦੇ ਹੋ ਤਾਂ ਉਹ ਭਰਤੀਆਂ ਵਾਲੇ ਜਿਹੜੇ ਆ ਮੁੜ ਕੇ ਉਹ ਪਹਿਲੀ ਗੱਲ ਤੇ ਨਿਯੁਕਤੀਆਂ ਨੂੰ ਕਈ ਤੇ ਰੋਂਦੇ ਫਿਰਦੇ ਆ ਕਿ ਸਾਡੀਆਂ ਨਿਯੁਕਤੀਆਂ ਹੀ ਨਹੀਂ ਹੋਈਆਂ।
ਜੀ।
ਕੁਝ ਨੂੰ ਨਿਯੁਕਤੀ ਪੱਤਰ ਦੇ ਕੇ ਤੁਸੀਂ ਆਪਦੇ ਇਵੈਂਟ ਬਣਾ ਜਾਂਦੇ ਜੇ, ਕੁਝ ਨੂੰ ਮਤਲਬ ਨਿਯੁਕਤੀ ਪੱਤਰਾਂ ਦੀ ਉਡੀਕ ਰਹਿੰਦੀ ਆ ਕਿ ਯਾਰ ਦਿਓ ਸਾਨੂੰ ਸਟੇਸ਼ਨ ਦਿਓ, ਅਸੀਂ ਆਪਦਾ ਕੰਮ ਕਰੀਏ, ਨਾ ਆਰਦੇ ਆ ਨਾ ਪਾਰ, ਆਰਦੇ ਰਹੇ ਨਾ ਪਾਰਦੇ ਰਹੇ ਹੈ।
ਜੀ। ਜੀ। ਹੂੰ। ਬਿਲਕੁਲ। ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਚੀਜ਼ਾਂ ਜਿਹੜੀਆਂ ਨੇ, ਆਪਾਂ ਕੱਲ ਵੀ ਗੱਲ ਕੀਤੀ ਸੀ ਪੇਪਰ ਕੰਡਕਟ ਕਰਨ ਵਾਲੀ ਕਿ ਰੋਜ਼ਗਾਰ ਨਾਲ ਜੁੜੀ ਹੈ, ਜਿਹੜੀ ਨੌਜਵਾਨਾਂ ਨਾਲ ਜੁੜੀ ਹੈ, ਇਹਨਾਂ ਸਮੱਸਿਆਵਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਯਾਰ।
ਜੀ। ਜੀ।
ਤੁਹਾਡਾ ਧਿਆਨ ਕੀ ਹੈ ਕਿ ਬਸ ਉਹਦੇ ਮਗਰ ਲੱਗ ਗਏ, ਕਦੇ ਉਹਦੇ ਮਗਰ ਪੈ ਗਏ, ਕਦੇ ਉਹਦੇ ਮਗਰ ਪੈ ਗਏ।
ਹੂੰ।
ਉਧਰੋਂ ਧਿਆਨ ਹਟਾ ਕੇ ਅਸੀਂ ਸੁਣ ਲਿਆ ਬਈ ਅਕਾਲੀਆਂ ਨੇ ਕੀ ਕੀਤਾ, ਕਾਂਗਰਸੀਆਂ ਨੇ ਕੀ ਕੀਤਾ, ਉਹ ਤੁਹਾਡੇ ਮੁਖਾਰਬਿੰਦ ਤੋਂ ਅਸੀਂ 10 ਸਾਲਾਂ 'ਚ ਸਾਰਾ ਕੁਝ ਸੁਣ ਲਿਆ।
ਸੁਣ ਲਿਆ ਜੀ।
ਠੀਕ ਹੈ, ਹੁਣ ਸਾਡੇ ਮਤਲਬ ਕਿ ਮੈਨੂੰ ਤੇ ਲੱਗਦਾ ਕਿ ਕੱਟੇ ਵੱਛਿਆਂ ਨੂੰ ਵੀ ਯਾਦ ਹੋ ਗਿਆ ਹੋਣਾ ਵੀ ਅਕਾਲੀਆਂ ਨੇ ਕੀ ਕੀਤਾ, ਕਾਂਗਰਸੀਆਂ ਨੇ ਕੀ ਕੀਤਾ।
ਜੀ।
ਹੁਣ ਛੱਡੀਏ ਖਹਿੜਾ ਤੇ ਆਹ ਜਿਹੜੇ ਕੰਮ ਆ ਨਾ, ਇੱਧਰ ਧਿਆਨ ਦਿਓ।
ਬਿਲਕੁਲ ਬਿਲਕੁਲ। ਉਹ ਇਕੱਲਾ ਗੈਂਗਸਟਰਵਾਦ ਜਾਂ ਉਹ ਚੀਜ਼ਾਂ ਵੈਸੇ ਹੀ ਨਹੀਂ ਖਤਮ ਹੋਣੀਆਂ, ਕੁਛ ਨੂੰ ਇੱਧਰ ਲਾ ਦਈਏ, ਕਿਸੇ ਕੰਮ ਲਾ ਦਈਏ, ਆਪੇ ਦਿਮਾਗ ਉੱਧਰ ਲੱਗਣਗੇ, ਕੁਛ ਤੇ ਬਚਾਅ ਹੋਣਾ।
ਹਾਂ ਸਹੀ ਹੈ ਜੀ, ਸਹੀ ਆ।